ਕਿਉਂਕਿ Sukhbir Badal ਤਾਂ ਹਜੇ ਵੀ ਆਪਣਾ ਉਹੀ ਰੁੱਖ ਤਿਆਰ ਕਰ ਰੱਖੇ ਹੋਏ ਨੇ ਤੇ ਹਜੇ ਤੱਕ ਨਹੀਂ, ਕੁਛ ਤਾਂ ਦੱਸੋਗੇ ਉਹਨਾਂ ਦੇ ਬਾਰੇ?
ਚਲੋ ਛੱਡੋ, ਉਹਦੀ ਮਰਜ਼ੀ ਹੈ ਜੀ ਜੋ ਕਰਨਾ। ਮੈਨੂੰ ਪਤਾ ਹੀ ਨਹੀਂ, ਮੈਂ ਕਦੀ ਗਈ ਨਹੀਂ ਉਹਦੇ ਕੋਲ।
ਨਹੀਂ। ਸਾਬਕਾ ਐਸਜੀਪੀਸੀ ਪ੍ਰਧਾਨ bibi jagir kaur ਜੀ ਇਸ ਸਮੇਂ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ ਜੀ, ਅੱਜ ਜਲੰਧਰ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੰਜ ਮੈਂਬਰੀ ਕਮੇਟੀ ਵੱਲੋਂ ਮੀਟਿੰਗ ਕੀਤੀ ਗਈ, ਸਮਾਗਮ ਕਰਵਾਇਆ ਗਿਆ ਤੇ akali dal ਨੂੰ ਲੈ ਕੇ ਜਿਹੜਾ ਭਰਤੀ ਸ਼ੁਰੂ ਕੀਤੀ ਗਈ, ਕੀ ਕਹਿਣਾ ਚਾਹੋਗੇ?
ਦੇਖੋ, ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਵਾਸਤੇ ਇੱਕ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਗਵਾਈ ਲੈ ਕੇ ਚੱਲੀ ਹੈ ਔਰ ਉਹ ਹਰ ਜ਼ਿਲ੍ਹੇ ਵਿੱਚ ਜਾ ਕੇ ਆਪਣੀ ਆਵਾਜ਼ ਉਠਾ ਰਹੀ ਹੈ। ਜ਼ਿਲ੍ਹੇ ਦੇ ਸਾਰੇ ਲੀਡਰ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਨੇ ਇੱਥੇ ਸਾਰਿਆਂ ਨੇ ਰਲ ਕੇ ਪੂਰੇ ਵਰਕਰਾਂ ਨੇ ਬਹੁਤ ਵੱਡਾ ਇਕੱਠ ਕੀਤਾ। ਮੈਂ ਵਧਾਈ ਦਿੰਦੀ ਉਹਨਾਂ ਨੂੰ। ਔਰ ਪਹਿਲਾਂ ਮਲੇਰਕੋਟਲੇ 'ਚ ਬੜਾ ਵੱਡਾ ਇਕੱਠ ਹੋਇਆ, ਹੁਣ ਅੱਜ ਇੱਥੇ ਹੋਇਆ। ਇਸ ਤੋਂ ਲੱਗਦਾ ਕਿ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ 'ਚ ਥੋੜ੍ਹੇ ਸਕੂਨ ਜਿਹਾ ਆ ਰਿਹਾ ਕਿ ਸਾਡੀ ਪਾਰਟੀ ਮਜ਼ਬੂਤ ਹੋਏਗੀ, ਪੈਰਾਂ ਤੇ ਖੜੀ ਹੋਏਗੀ, ਅਸੀਂ ਸ਼ਕਤੀਸ਼ਾਲੀ ਬਣਾਂਗੇ ਔਰ ਪੰਜਾਬ ਦੇ ਹਿੱਤ ਜਿਹੜੇ ਮਾਰੇ ਗਏ ਹੈ ਉਹਨਾਂ ਨੂੰ ਫਿਰ ਅਸੀਂ ਆਪਣੀ ਆਵਾਜ਼ ਉਠਾ ਕੇ ਬੁਲੰਦ ਕਰਾਂਗੇ।
ਕਿਵੇਂ ਦੇਖਦੇ ਹੋ ਕਿ ਜਿਹੜੇ ਨਾਰਾਜ਼ ਵਰਕਰ ਸੀ ਜਾਂ ਲੀਡਰ ਸੀਗੇ ਉਹ ਇਸ ਭਰਤੀ ਮੁਹਿੰਮ 'ਚ ਸ਼ਾਮਿਲ ਹੋਣ ਪਾਉਣਗੇ? akali dal ਮੁੜ ਤੋਂ ਇਕਜੁੱਟ ਹੋ ਪਾਵੇਗਾ?
ਮੈਂ ਕਿਹਾ ਜਿੰਨੇ ਆਏ ਸੀ ਨਾ ਇਹ 'ਚ ਸਮਝ ਲਓ ਕਿ ਉਹ ਸੀ ਜਿਹੜੇ ਘਰਾਂ 'ਚ ਬੈਠੇ ਸੀ ਬਹੁਤੇ, 50% ਉਹ ਸੀ ਜਿਹੜੇ ਘਰਾਂ 'ਚ ਬੈਠੇ ਸੀ, ਉਹ ਬਾਹਰ ਨਿਕਲ ਕੇ ਆਏ ਔਰ ਜਿਹੜੇ ਰੁੱਸ ਕੇ ਗਏ ਆ ਜਾਂ ਗੁੱਸੇ ਹੋਏ ਆ ਉਹ ਵੀ ਵਾਪਸ ਆ ਰਹੇ।
ਤੇ ਕਿਉਂਕਿ ਹਜੇ ਤੱਕ ਜਿਹੜਾ sukhbir badal ਧੜਾ ਅਲੱਗ ਹੈ, ਤੁਹਾਡਾ ਧੜਾ ਅਲੱਗ ਬਣਿਆ ਹੋਇਆ ਹੈ। ਮੁਹਿੰਮ ਜ਼ਰੂਰ akali dal ਦੀ ਸ਼ੁਰੂ ਹੋਈ ਹੈਗੀ ਹੈ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਹੋਈ, ਲੇਕਿਨ ਲੱਗਦਾ ਹੈ ਇਹ ਇਕੱਠ
ਇਹ ਲੀਡਰਾਂ ਦੀ ਗਿਣਤੀ ਨਾਲ ਨਹੀਂ ਮਜ਼ਬੂਤ ਹੋਣਾ, ਇਹ ਪਬਲਿਕ ਦੀ ਸ਼ਕਤੀ ਨਾਲ ਮਜ਼ਬੂਤ ਹੋਣਾ, ਇਹ ਪੰਥ ਦੀ ਸ਼ਕਤੀ ਨਾਲ ਮਜ਼ਬੂਤ ਹੋਣਾ, ਇਹ ਸੋਚ ਨਾਲ ਮਜ਼ਬੂਤ ਹੋਣਾ, ਇਹ ਕਿਸੇ ਸਿਧਾਂਤ ਨਾਲ ਮਜ਼ਬੂਤ ਹੋਣਾ। ਜਿਹੜੇ ਸਿਧਾਂਤ ਤੋਂ ਟੁੱਟ ਗਏ ਨੇ ਉਹਨਾਂ ਨੂੰ ਲੋਕੀ ਇਸ ਨਹੀਂ ਮੂੰਹ ਲਾਉਣਗੇ।
ਕਿਉਂਕਿ sukhbir badal ਤਾਂ ਹਜੇ ਵੀ ਆਪਣਾ ਉਹੀ ਰੁੱਖ ਤਿਆਰ ਕਰ ਰੱਖੇ ਹੋਏ ਨੇ ਤੇ ਹਜੇ ਤੱਕ ਨਹੀਂ, ਕੁਛ ਤਾਂ ਦੱਸੋਗੇ ਉਹਨਾਂ ਦੇ ਬਾਰੇ?
ਚਲੋ ਛੱਡੋ, ਉਹਦੀ ਮਰਜ਼ੀ ਹੈ ਜੀ ਜੋ ਕਰਨਾ। ਮੈਨੂੰ ਪਤਾ ਹੀ ਨਹੀਂ, ਮੈਂ ਕਦੀ ਗਈ ਨਹੀਂ ਉਹਦੇ ਕੋਲ।
ਨਹੀਂ, ਗੱਲਬਾਤ ਨਹੀਂ ਹੁੰਦੀ ਹੁਣ ਤੁਹਾਡੀ ਉਹਨਾਂ ਨਾਲ। ਅੱਛਾ, ਅੱਜ ਬਜਟ ਪੇਸ਼ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਕੀ ਲੱਗਦਾ ਲੋਕਾਂ ਨੂੰ ਇਹ ਰਾਹਤ ਦੇਗਾ ਬਜਟ?
ਅਸੀਂ ਮੀਟਿੰਗ 'ਚ ਸੀ, ਹੁਣ ਦੇਖਦੇ ਹਾਂ ਜਾ ਕੇ।
ਤੇ ਆਉਣ ਵਾਲੇ ਟਾਈਮ 'ਚ ਬੀਬੀ ਦੱਸ ਦਿਓ ਕਿ 27 ਦੀ ਚੋਣਾਂ ਦੇ ਵਿੱਚ ਮੁੜ ਇਕਜੁੱਟ,
ਮੈਂ ਕਿਹਾ ਜੀ ਪਹਿਲਾਂ ਅਸੀਂ ਪਾਰਟੀ ਤਕੜੀ ਕਰਾਂਗੇ, ਪੈਰਾਂ ਤੇ ਖੜਾਂਗੇ, ਮਜ਼ਬੂਤ ਹੋਵਾਂਗੇ, ਫਿਰ ਚੋਣ ਦੀ ਗੱਲ ਕਰਾਂਗੇ।
ਮਤਲਬ akali dal ਚੋਣ ਲੜੇਗਾ 27 'ਚ?
ਉਹ ਸ਼੍ਰੋਮਣੀ akali dal ਬਾਹਰ ਜਾ ਸਕਦਾ ਹੈ? ਜਦੋਂ ਆਪਾਂ ਪਹਿਲਾਂ ਸ਼ਕਤੀ, ਚਲੋ ਉਹ ਤਾਂ ਹੀ ਤਾਂ ਗਿਆ ਸੀ, ਉਹ ਹਾਸ਼ੀਏ ਤੇ ਗਏ ਸੀ, ਨਹੀਂ ਲੜ ਸਕੇ।
ਨਹੀਂ, ਹੁਣ ਜਿੱਦਾਂ ਪਿੱਛੇ ਦੇਖਿਆ ਸੀ ਚੋਣਾਂ ਦੇ ਵਿੱਚ,
ਹੁਣ ਅਸੀਂ ਤਕੜੇ ਹੋਵਾਂਗੇ ਤੇ ਅਗਲਾ ਸਮਾਂ ਦੱਸਾਂਗੇ ਫਿਰ।
ਤੇ ਕਿਵੇਂ ਦੇਖਦੇ ਹੋ ਕਿ ਹਜੇ ਤਾਂ ਨਾਰਾਜ਼ਗੀਆਂ ਹੀ ਨਹੀਂ ਦੂਰ ਹੋ ਰਹੀਆਂ?
ਚਲੇ ਗਏ ਮੇਰੇ ਕੋਲ।
ਬੀਬੀ, ਆਖਰੀ ਸਵਾਲ ਮੇਰਾ, ਇੰਨਾ ਦੱਸ ਦਿਓ ਕਿ ਹਜੇ ਨਾਰਾਜ਼ਗੀ ਦੂਰ ਨਹੀਂ ਹੋ ਰਹੀ?
ਬਸ ਕਰ ਹੁਣ, ਉਹ ਬਸ ਕਰੀ ਰੰਗ ਕੁੜਦਾ ਨਹੀਂ।
ਮਾੜਾ ਜਿਹਾ ਤਾਂ ਦੱਸ ਦਿਓ, ਨਾਰਾਜ਼ਗੀ ਦੂਰ ਹੀ ਨਹੀਂ ਹੋ ਰਹੀ। ਇੱਕ 2 ਮਿੰਟ ਦਿਓ। ਸੋ ਇਹ ਸਨ bibi jagir kaur, ਇਹਨਾਂ ਨਾਲ ਗੱਲਬਾਤ ਕੀਤੀ ਹੈ, akali dal ਨੂੰ ਮਜ਼ਬੂਤ ਹੋਣ ਦੀ ਗੱਲ ਆਖੀ ਹੈ। ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ ਕਿ akali dal ਮਜ਼ਬੂਤ ਹੋ ਪਾਉਂਦਾ ਹੈ ਕਿ ਨਹੀਂ। ਤੁਸੀਂ ਜੁੜੇ ਰਹੋ punjab tak ਦੇ ਲਈ। ਕੈਮਰਾਮੈਨ ਤਰੁਣ ਸ਼ਰਮਾ ਦਾ ਦਵਿੰਦਰ ਕੁਮਾਰ, ਜਲੰਧਰ।